ਅੱਜ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਹੋਈ। ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ ਪੰਜਾਬ ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ ਕਿ ਕਿਵੇਂ 2300 ਤੋਂ ਵੱਧ ਪਿੰਡ ਡੁੱਬ ਗਏ, 5 ਲੱਖ ਤੋਂ ਵੱਧ ਬੰਦੇ ਬੇਘਰ ਹੋ ਗਏ, 20 ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ, 3200 ਸਕੂਲ ਟੁੱਟ ਗਏ, 8500 ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, 60 ਦੇ ਕਰੀਬ ਜਾਨਾਂ ਚਲੀਆਂ ਗਈਆਂ, 2500 ਦੇ ਕਰੀਬ ਪੁਲ ਜਾਂ ਪੁਲੀਆਂ ਛੋਟੀਆਂ ਉਹ ਰੁੜ੍ਹ ਗਈਆਂ। ਈਵਨ ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ੍ਹ ਗਈਆਂ, ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ੍ਹ ਗਈਆਂ। ਸਾਨੂੰ ਉਹਨਾਂ ਦਾ ਸਮੈਸਟਰ ਅੱਗੇ ਕਰਨਾ ਪੈਣਾ। ਜੋ ਕਿਤਾਬਾਂ ਹੀ ਹੈ ਨਹੀਂ, ਪੇਪਰ ਕਿਵੇਂ ਦੇਣਗੇ ਉਹ? ਸੋ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦੱਸਿਆ ਤੇ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਜੀ, ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰਲ ਗਵਰਨਮੈਂਟ ਹੈ, ਉਹ ਸਾਡੇ ਮਾਲਕ ਨੇ। ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ। ਮੈਨੂੰ ਪੰਜਾਬ ਦੇ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਹੈ ਕਿ ਮੇਰਾ ਪੱਖ ਰੱਖਣਾ ਮੇਰਾ ਬਣਦਾ ਸੀ, ਮੈਂ ਪੱਖ।
सर, ब्यौरा दिया गया है कि कितना नुकसान जो है पंजाब में हुआ है पूरा?
देखो, अभी तक तो हम 13,800 करोड़ का करें, लेकिन अब नीचे जाएंगे। आपने हिंदी में क्वेश्चन पूछा, मैं हिंदी में जवाब दे। नीचे जाएंगे तो शायद वो बढ़ जाएगा, 20,000 करोड़ के आसपास चला जाएगा। हर संकट में पंजाब देश के साथ खड़ा है। अब पंजाब पे संकट है तो देश को भी पंजाब के साथ खड़ना चाहिए।
सर, जिस तरह से केंद्र ने 1600 करोड़ के राहत पैकेज की घोषणा की थी, उसके बाद आपने कहा कि वो डीबीटी जो है प्रोसेस वो ठीक नहीं है, आप अपनी तरफ से सर, पंजाब सरकार जो है अपनी तरफ से, पंजाब सरकार को पैसा मिले, आप अपनी तरफ से देंगे, तो क्या एक क्रेडिट लेने की होड़ भी चल रही है केंद्र और पंजाब सरकार के बीच में?
ये कोई क्रेडिट वार नहीं है।